ਕਰੀਬ 4 ਮਹੀਨੇ ਪਹਿਲਾਂ ਦੇਸ਼ ਅੰਦਰ ਲੋਕ ਸਭਾ ਇਲੈਕਸ਼ਨਸ ਹੋਈਆਂ ਤੇ ਪੰਜਾਬ ਦੀ ਗੱਲ ਕਰ ਲਈਏ ਤੇ ਪੰਜਾਬ ਅੰਦਰ ਭਾਜਪਾ ਵੱਲੋਂ ਇੱਕ ਵੀ ਸੀਟ ਜਿਹੜੀ ਕਿ ਉਹ ਹਾਸਲ ਨਹੀਂ ਕੀਤੀ ਗਈ, ਪਰ ਇਸ ਦੇ ਬਾਵਜੂਦ ਭਾਜਪਾ ਦਾ ਜਿਹੜਾ ਗ੍ਰਾਫ ਹੈ ਵੋਟ ਦਾ, ਉਹ 2 ਤੋਂ 2.5 ਗੁਣਾ ਤੱਕਣ ਵੱਧ ਗਿਆ। ਤਾਂ ਹੁਣ ਫਿਰ ਚਾਰ ਬਾਈ ਇਲੈਕਸ਼ਨਸ ਨੇ ਪੰਜਾਬ ਅੰਦਰ ਤੇ ਦੇਖਦੇ ਹਾਂ ਵੀ ਹੁਣ ਕਿਸ ਦੀ ਜਿੱਤ ਹੁੰਦੀ ਹੈ। ਮੇਰੇ ਨਾਲ ਸਾਂਸਦ ਜਿਹੜੇ ਸਾਬਕਾ ਨੇ, ਪੰਜਾਬ ਦੇ ਸਾਬਕਾ ਬੀਜੇਪੀ ਦੇ ਪ੍ਰਧਾਨ ਨੇ Shwait Malik, ਔਰ ਨਾਲ ਚੱਬੇਵਾਲ ਵਿਧਾਨ ਸਭਾ ਹਲਕੇ ਦੇ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਸਰ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ, ਕਿਉਂਕਿ ਜਿਹੜੇ ਚਾਰ ਜ਼ਿਮਨੀ ਚੋਣਾਂ ਨੇ, ਉਹਨੇ ਪੰਜਾਬ ਦਾ ਅੱਗੋਂ ਸਿਆਸੀ ਭਵਿੱਖ ਤੈਅ ਕਰਨਾ?
ਘਰ ਘਰ, ਘਰ ਘਰ ਭਾਜਪਾ, ਹਰ ਘਰ ਭਾਜਪਾ। ਕਾਰਨ ਇਹ ਹੈ ਕਿ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਪਹਿਲੀ ਵਾਰੀ ਇਤਿਹਾਸ ਵਿੱਚ ਹੋਇਆ ਕਿ ਕੋਈ ਆਪੋਜੀਸ਼ਨ ਪਾਰਟੀ, ਭਾਰਤੀ ਜਨਤਾ ਪਾਰਟੀ ਨੇ 60 ਸਾਲ ਦੇ ਇਤਿਹਾਸ ਵਿੱਚ ਤੀਸਰੀ ਵਾਰੀ ਲਗਾਤਾਰ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਨੇ। ਔਰ ਪੰਜਾਬ ਵਿੱਚ ਵੀ, ਕਿਉਂਕਿ ਅਸੀਂ ਅਲਾਇੰਸ ਵਿੱਚ ਸੀਗੇ, ਤਿੰਨ ਲੋਕ ਸਭਾ ਦੀ ਸੀਟਾਂ ਲੜਦੇ ਸੀ ਔਰ 23 ਵਿਧਾਨ ਸਭਾ ਦੀ ਸੀਟਾਂ ਲੜਦੇ ਸੀ। ਪਹਿਲੀ ਵਾਰੀ ਅਸੀਂ 117 ਵਿਧਾਨ ਸਭਾ ਦੀ ਸੀਟਾਂ ਲੜੇ ਔਰ 13 ਲੋਕ ਸਭਾ ਦੀ ਸੀਟਾਂ ਲੜੇ। ਔਰ ਜਿੱਦਾਂ ਤੁਸੀਂ ਦੱਸਿਆ ਹੀ ਹੈ ਕਿ ਸਾਨੂੰ ਇੱਕੋ ਭਾਰਤੀ ਜਨਤਾ ਪਾਰਟੀ ਹੈ ਜਿਹਦਾ ਵੋਟ ਸ਼ੇਅਰ ਵਧਿਆ, 8 ਤੋਂ ਲੈ ਕੇ 19% ਹੋ ਗਿਆ। ਕਾਂਗਰਸ ਦਾ ਵੋਟ ਸ਼ੇਅਰ ਘਟ ਕੇ 26% ਰਹਿ ਗਿਆ, ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਘਟ ਕੇ 26% ਰਹਿ ਗਿਆ ਤੇ ਅਕਾਲੀ ਦਲ ਤੇ ਬਿਲਕੁਲ ਸਾਫ਼ ਹੋ ਗਿਆ, 13% ਵੋਟ ਬੈਂਕ ਰਹਿ ਗਿਆ। ਸੋ ਭਾਜਪਾ ਦਾ ਭਵਿੱਖ ਬੜਾ ਉਜਵਲ ਹੈ। ਲੋਕ ਭਾਜਪਾ ਦੀ ਸੇਵਾ ਨੂੰ ਐਕਨੋਲਜ ਕਰ ਰਹੇ ਨੇ ਔਰ ਲੋਕ ਇਹ ਮਨੋਂ ਚਾਹ ਰਹੇ ਨੇ ਕਿ ਸਾਰੀਆਂ ਪਾਰਟੀਆਂ ਦੇਖ ਲਈਆਂ, ਸਿਵਾਏ ਲੁੱਟਣ ਤੇ ਕੁੱਟਣ ਤੋਂ ਹੋਰ ਕੁਛ ਨਹੀਂ ਕੀਤਾ, ਭਾਵੇਂ ਉਹ ਕਾਂਗਰਸ, ਭਾਵੇਂ ਹੋਏ ਉਹ ਆਮ ਆਦਮੀ ਪਾਰਟੀ ਹੋਏ, ਭਾਵੇਂ ਉਹ ਅਕਾਲੀ ਦਲ। ਇਹ ਕੇਵਲ ਇੱਕ ਭਾਜਪਾ ਹੈ ਜਿਹੜੀ ਸੇਵਾ ਕਰਨ ਵਾਲੀ ਪਾਰਟੀ ਹੈ। ਤੇ ਉਸ ਕਰਕੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਬਾਈ ਇਲੈਕਸ਼ਨਾਂ ਵਿੱਚ ਵੀ ਭਾਰੀ ਬਹੁਮਤ ਨਾਲ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਭਾਜਪਾ ਦੇ, ਉਹ ਜਿੱਤ ਪ੍ਰਾਪਤ ਕਰਨਗੇ ਔਰ ਆਉਣ ਵਾਲੇ 2027 'ਚ ਵੀ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੈ ਉਹ ਭਾਜਪਾ ਦੇ ਬਣਨਗੇ, ਪੰਜਾਬ ਦੀ ਸਰਕਾਰ ਭਾਜਪਾ ਦੀ ਬਣੇਗੀ, ਉੱਤੇ ਮੋਦੀ ਜੀ ਦੀ ਸਰਕਾਰ, ਨੀਚੇ ਭਾਜਪਾ ਦੀ ਪੰਜਾਬ ਸਰਕਾਰ। ਸੋ ਜਦੋਂ ਇਹ ਦੋਨੋਂ ਪਹੀਏ ਇੱਕੋ ਪਾਰਟੀ ਦੇ ਹੋਣਗੇ ਤੇ ਜਿਹੜੀ ਗੱਡੀ ਹੈ ਉਹ ਬੁਲਟ ਟ੍ਰੇਨ ਵਾਂਗੂ ਦੌੜੇਗੀ, ਵਿਕਾਸ ਦੀ ਗੱਡੀ ਦੌੜੇਗੀ, ਸੁਵਿਧਾਵਾਂ ਦੀ ਗੱਡੀ ਦੌੜੇਗੀ ਔਰ ਜਨਤਾ ਨੂੰ ਇੱਕ ਸੁਰੱਖਿਆ ਮਿਲੇਗੀ, ਜਿਸ ਤਰ੍ਹਾਂ ਕਿ ਯੋਗੀ ਜੀ ਭਾਜਪਾ ਦੇ ਮੁੱਖ ਮੰਤਰੀ ਨੇ ਉੱਤਰ ਪ੍ਰਦੇਸ਼ ਵਿੱਚ ਸੁਰੱਖਿਆ ਦਿੱਤੀ ਹੈ, ਉਸ ਤਰ੍ਹਾਂ ਦੀ ਸੁਰੱਖਿਆ ਹੀ ਪੰਜਾਬ ਦੇ ਨਿਵਾਸੀਆਂ ਨੂੰ ਭਾਜਪਾ ਦੀ ਸਰਕਾਰ 2027 ਤੋਂ ਬਾਅਦ ਦੇਵੇਗੀ।
ਪਰ Shwait Malik ਜੀ, ਕਾਰਨ ਕੀ ਮੰਨਦੇ ਹੋ, punjab ਅੰਦਰ ਕੋਈ ਲੀਡਰਸ਼ਿਪ ਦੀ ਘਾਟ ਹੈ? ਇੰਨਾ ਵੱਡਾ ਕੈਡਰ ਹੋਣ ਦੇ ਬਾਵਜੂਦ punjab ਅੰਦਰ ਜਿਹੜੀ ਕਿ ਆਪਣੀ ਭਾਜਪਾ ਜਿਹੜੀ ਕਿ ਉਹ ਕੁਝ ਜ਼ਿਆਦਾ ਖਾਸ ਕਰ ਨਹੀਂ ਪਾ ਰਹੀ।
ਨਹੀਂ, ਐਸਾ ਨਹੀਂ ਜੀ ਕਿ ਪਰਿਵਾਰ ਵੱਡਾ ਹੋਇਆ ਹੈ। ਹੁਣ ਵੀ ਦੇਖੋ, ਜਿਸ ਵੇਲੇ ਪਰਿਵਾਰ ਵੱਡਾ ਹੁੰਦਾ ਤੇ ਲੋਕ ਆਉਂਦੇ ਨੇ ਅਲੱਗ-ਅਲੱਗ ਪਾਰਟੀਆਂ ਤੋਂ। ਜਿਹੜੇ ਅੱਛੇ ਲੀਡਰ ਸੀਗੇ, ਕਦਾਵਾਰ ਲੀਡਰ ਸੀਗੇ, ਉਹਨਾਂ ਨੇ ਭਾਜਪਾ ਅਨਕੰਡੀਸ਼ਨਲ ਜੁਆਇਨ ਕੀਤੀ। ਕੋਈ ਸ਼ਰਤਾਂ ਤੇ ਜੁਆਇਨ ਨਹੀਂ ਕੀਤੀ, ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਕੇ ਜੁਆਇਨ ਕੀਤੀ, ਸੇਵਾ ਦੇ ਭਾਵ ਨਾਲ ਜੁਆਇਨ ਕੀਤੀ। ਤੇ ਅੱਜ ਤੁਸੀਂ ਦੇਖ ਲਓ ਨਾ, ਸਾਡੇ ਕੈਂਡੀਡੇਟ ਦੇਖ ਲਓ, ਚਾਹੇ ਹੋਣ ਮਨਪ੍ਰੀਤ ਬਾਦਲ ਜੀ, ਉਹ ਕਈ ਵਾਰੀ ਵਿਧਾਇਕ ਰਹੇ, ਦੋ ਵਾਰੀ ਫਾਈਨਾਂਸ ਮਿਨਿਸਟਰ ਰਹੇ punjab ਦੇ। ਇਸੇ ਤਰ੍ਹਾਂ ਸਰਦਾਰ ਸੋਹਣ ਸਿੰਘ ਠੰਡਲ ਜੀ, ਜਿਹੜੇ 6 ਵਾਰੀ ਚੁਣਾਵ ਲੜਿਆ, ਚਾਰ ਵਾਰੀ ਵਿਧਾਇਕ ਰਹੇ, ਦੋ ਵਾਰੀ ਮੰਤਰੀ ਰਹੇ। ਇਸੇ ਤਰ੍ਹਾਂ ਰਵੀ ਜੀ, ਉਹਨਾਂ ਦੇ ਪਿਤਾ ਜੀ ਨਿਰਮਲ ਸਿੰਘ ਜੀ ਜਿਹੜੇ ਨੇ, ਉਹ ਸਪੀਕਰ ਰਹੇ punjab ਦੇ, ਔਰ ਕੇਵਲ ਢਿੱਲੋਂ ਜੀ ਬਰਨਾਲੇ ਤੋਂ, ਉਹ ਵਿਧਾਇਕ ਰਹੇ। ਸੋ ਇਹ ਨੇਤਾ ਸੇਵਾ ਭਾਵ ਦੇ ਨਾਲ ਪਾਰਟੀ ਨਾਲ ਜੁੜੇ ਔਰ ਪਾਰਟੀ ਨੇ ਵੀ ਇਹਨਾਂ ਨੂੰ ਪ੍ਰੋਤਸਾਹਿਤ ਕਰਨ ਦੇ ਲਈ ਅੱਗੇ ਟਿਕਟ ਨਾਲ ਨਵਾਜ਼ਿਆ ਕਿ ਆਓ, ਭਾਜਪਾ ਦੇ ਮਾਧਿਅਮ ਦੇ ਨਾਲ ਲੋਕਾਂ ਦੀ ਸੇਵਾ ਕਰੋ।
ਸਵਾਲ ਤਾਂ ਇਹੀ ਹੈ ਨਾ ਜੀ, ਸਭ ਤੋਂ ਵੱਡੀ ਪਾਰਟੀ ਹੋਵੇ ਤੇ ਆਪਣੇ ਕੈਡਰ ਵਿੱਚੋਂ ਕੋਈ ਕੈਂਡੀਡੇਟ ਨਾ ਹੋਵੇ, ਦੂਸਰੇ ਪਾਰਟੀ ਚੋਂ ਆਏ ਕੈਂਡੀਡੇਟ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ।
ਭਾਜਪਾ, ਤੁਹਾਨੂੰ ਦੱਸਿਆ ਹੀ ਹੈ ਕਿ ਤਿੰਨ ਸਿਰਫ ਅਸੀਂ ਲੋਕ ਸਭਾ ਔਰ 23 ਵਿਧਾਨ ਸਭਾ ਕੰਟੈਸਟ ਕਰਦੇ ਸੀਗੇ। ਜਦੋਂ ਪਾਰਟੀਆਂ ਦਾ ਵਿਸਤਾਰ ਹੁੰਦਾ, ਦੇਖੋ ਨਾ, ਅਸੀਂ ਦੋ ਲੋਕ ਸਭਾ ਦੇ ਸਾਂਸਦ ਸੀ ਸਾਡੇ, ਤੇ ਉਹ ਅੱਜ 303 ਦੀ ਸੰਖਿਆ ਤੱਕ ਭਾਜਪਾ ਦੇ ਸਾਂਸਦ ਜਾ ਪਹੁੰਚੇ। ਤੇ ਉਹ ਹੋਇਆ ਇਸ ਤਰ੍ਹਾਂ ਹੀ ਹੈ ਕਿ ਅੱਛੇ ਲੋਕ ਜੁੜਦੇ ਗਏ, ਪਾਰਟੀ ਵੱਡੀ ਹੁੰਦੀ ਗਈ। ਅੱਜ ਭਾਜਪਾ ਜਿਹੜੀ ਹੈ, ਉਹ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ। ਸਭ ਤੋਂ ਵੱਧ ਜਿਹੜੇ ਪਾਰਟੀ ਦੇ ਮੈਂਬਰ ਨੇ, ਸਭ ਤੋਂ ਵੱਧ MP ਨੇ, ਸਭ ਤੋਂ ਵੱਧ ਵਿਧਾਇਕ ਨੇ, ਸਭ ਤੋਂ ਵੱਧ ਮੇਅਰ ਨੇ, ਸਰਪੰਚ ਨੇ, ਪੰਚ ਨੇ। ਤੇ ਉਹਦਾ ਕਾਰਨ ਇਹ ਹੈ ਕਿ ਇੱਕ ਵੱਡਾ ਪਰਿਵਾਰ ਹੋ ਗਿਆ। ਸੋ ਸਾਡੇ ਪਰਿਵਾਰ ਵਿੱਚ ਵੀ ਲੋਕ ਆ ਰਹੇ ਨੇ ਔਰ ਪਰਿਵਾਰ ਹੀ ਜੁੜ ਰਹੇ ਨੇ ਔਰ ਭਾਜਪਾ ਦੀ ਨੀਤੀਆਂ ਤੇ ਪਹਿਲੇ ਸ਼ਪਥ ਲੈਂਦੇ ਨੇ, ਫਿਰ ਭਾਜਪਾ ਜੁਆਇਨ ਕਰਦੇ ਨੇ।
ਕਮਲ ਸਾਹਿਬ, ਇੱਕ ਜਿਹੜਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਆਰੋਪ ਲਗਾ ਰਹੇ ਨੇ ਭਾਜਪਾ ਤੇ ਵੀ ਇਸ ਵਾਰ ਫੇਰ ਕਿਸਾਨਾਂ ਨੂੰ ਜਿਹੜਾ ਕਿ ਮੰਡੀਆਂ ਵਿੱਚ ਤੰਗ ਕਰਨ ਦੇ ਮਗਰ ਭਾਜਪਾ ਹੈ, ਕਿਉਂਕਿ ਕਿਸਾਨਾਂ ਦੇ ਜਿਹੜੇ ਤਿੰਨ ਖੇਤੀ ਕਾਨੂੰਨ ਸੀਗੇ, ਉਹ ਭਾਜਪਾ ਨੂੰ ਰੱਦ ਕਰਨੇ ਪਏ ਸੀ।
ਐਸਾ ਹੈ ਕਿ ਐਤਕੀ ਟੋਟਲੀ ਫੇਲੀਅਰ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਉਹਦੀ ਗਠਬੰਧਨ ਪਾਰਟੀ ਕਾਂਗਰਸ ਹੈ, ਕਿਉਂਕਿ ਇਹ ਦੋਨੋਂ ਪਹਿਲੀ ਵਾਰੀ ਹੋਇਆ ਕਿ ਰੂਲਿੰਗ ਪਾਰਟੀ ਤੇ ਮੇਨ ਆਪੋਜੀਸ਼ਨ ਪਾਰਟੀ, ਲੋਕਾਂ ਨੇ ਤੇ ਮਤ ਦਿੱਤਾ ਸੀ ਕਾਂਗਰਸ ਨੂੰ ਕਿ ਤੁਸੀਂ ਜਿਹੜੀ ਆਮ ਆਦਮੀ ਪਾਰਟੀ ਦੇ ਨਕੇਲ ਕੱਸ ਕੇ ਰੱਖੋ, ਤੇ ਕਾਂਗਰਸ ਜਿਹੜੀ ਹੈ ਉਹ ਚੋਰ ਤੇ ਚੌਂਕੀਦਾਰ ਆਪਸ ਵਿੱਚ ਰਲ ਗਏ। ਤੇ ਉਸ ਲੈਵਲ ਦੇ ਉੱਤੇ ਤੁਸੀਂ ਦੇਖੋ ਨਾ, ਕੇਜਰੀਵਾਲ ਤੇ ਰਾਹੁਲ ਗਾਂਧੀ ਨੇ ਗਲਵਕੜੀਆਂ ਪਾ ਲਈਆਂ, ਇੰਡੀ ਗਠਬੰਧਨ ਹੀ ਦੋਨੋਂ ਸਾਥੀ ਨੇ। ਤੇ ਉਸ ਲਿਹਾਜ਼ ਨਾਲ punjab ਵਿੱਚ ਕੇਵਲ ਭਾਜਪਾ ਜਿਹੜੀ ਹੈ, ਉਹ ਲੋਕਾਂ ਦੀ ਅੱਜ ਲੜਾਈ ਲੜ ਰਹੀ ਹੈ। ਤੇ ਤੁਹਾਡੇ ਪ੍ਰਸ਼ਨ ਦਾ ਤੇ ਕੇਵਲ ਮੈਂ ਇਹੀ ਜਵਾਬ ਦਿਆਂਗਾ ਕਿ ਜੋ 44,000 ਕਰੋੜ ਰੁਪਇਆ ਸਤੰਬਰ ਦੇ ਮਹੀਨੇ ਦੇ ਵਿੱਚ ਕੇਂਦਰ ਸਰਕਾਰ ਨੇ ਭੇਜਤਾ, ਇਹ ਫੇਲੀਅਰ ਸੀਗਾ punjab ਸਰਕਾਰ ਦਾ। ਇੱਕ ਤੇ ਇਹਨਾਂ ਨੇ ਜਿਹੜੀ ਇਹ ਹੁੰਦੀ ਹੈ ਨਾ, ਝੋਨੇ ਤੋਂ ਚਾਵਲ ਦਾ ਦਾਣਾ ਬਣਦਾ ਹੈ, ਉਹ 3 ਮਹੀਨੇ ਲੇਟ ਕਰਤਾ ਤੇ ਉਸ ਕਾਰਨ ਇਹ ਸਾਰਾ ਪ੍ਰੋਸੈਸ ਡਿਲੇ ਹੋ ਗਿਆ। ਮੰਡੀਆਂ 'ਚ ਬਿਜਲੀ ਦੀ ਸੁਵਿਧਾ ਦੇਣੀ ਪੈਂਦੀ ਹੈ, ਪਾਣੀ ਦੀ ਸੁਵਿਧਾ ਦੇਣੀ ਪੈਂਦੀ ਹੈ, ਟਰਾਂਸਪੋਰਟ ਦੀ ਸੁਵਿਧਾ ਦੇਣੀ ਪੈਂਦੀ ਹੈ। ਉਹ ਸਟੇਟ ਗਵਰਨਮੈਂਟ ਦਾ ਪ੍ਰੋਰੋਗੇਟਿਵ ਹੈ। ਉਹ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਤਾ ਨਹੀਂ ਤੇ ਇਹ ਤਾਂ ਸਿੱਧ ਹੋ ਗਿਆ ਕਿ ਜੋ ਕਿਸਾਨਾਂ ਨੂੰ ਤੰਗੀ ਹੋਈ ਹੈ, ਜੋ ਲੇਟ ਪਰਚੇਜ਼ ਹੋਈ ਹੈ, ਜੋ ਉਹਨਾਂ ਦਾ ਨੁਕਸਾਨ ਹੋਇਆ, ਜਿਹੜਾ ਉਹਨਾਂ ਦੇ ਝਾੜ ਖਰਾਬ ਹੋ ਗਏ, ਉਹਦੇ 'ਚ ਮੋਇਸਚਰ ਆ ਗਿਆ, ਉਹਦੀ ਕੇਵਲ ਉੱਤਰਦਾਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਕੇਂਦਰ ਸਰਕਾਰ ਨੇ ਤਾਂ ਫੰਡ ਦੇਣਾ ਹੁੰਦਾ, ਉਹ ਸਤੰਬਰ ਦੇ ਮਹੀਨੇ 'ਚ 44,000 ਕਰੋੜ ਰੁਪਇਆ ਕੇਂਦਰ ਦੀ ਸਰਕਾਰ ਨੇ ਪੰਜਾਬ ਦੀ ਖਰੀਦ ਦੇ ਲਈ ਭੇਜਤਾ ਸੀ।
ਸੈਂਪਲ ਫੇਲ ਹੋ ਰਹੇ ਨੇ ਚੌਲਾਂ ਦੇ, ਜਿਹੜੇ ਕਿ ਸੈਂਪਲ ਭੇਜੇ ਗਏ ਨੇ ਹੋਰ ਸਟੇਟਾਂ ਵਿੱਚੋਂ, ਫੇਲ ਹੋ ਕੇ ਆ ਗਏ।
ਇਸੇ ਕਰਕੇ ਕਿ ਇਹਨਾਂ ਨੇ ਨਾ ਪ੍ਰੋਪਰਲੀ ਕਿਸਾਨਾਂ ਦੀ ਸੁੱਧ ਲਈ, ਨਾ ਉਹ ਪ੍ਰੋਸੈਸ ਨੂੰ ਫੋਲੋ ਕੀਤਾ, ਤੇ ਜਿਹਦੇ ਕਰਕੇ ਕਿਸਾਨ ਜਿਹੜਾ ਹੈ ਉਹ ਭਾਰੀ ਘਾਟੇ ਖਾਦੇ ਨੇ ਉਹਨਾਂ ਨੇ, ਜਿਹਦਾ ਉੱਤਰਦਾਈ ਭਗਵੰਤ ਮਾਨ ਜੀ ਦੀ ਇਹ ਆਮ ਆਦਮੀ ਪਾਰਟੀ ਸਰਕਾਰ ਹੈ।
ਸਾਹਿਬ, ਲਗਾਤਾਰ 2 ਸਾਲ ਹੋ ਗਏ ਨੇ ਪੰਜਾਬ ਅੰਦਰ ਐਮਸੀ ਇਲੈਕਸ਼ਨਸ ਜਿਹੜੇ ਕਿ ਉਹ ਡਿਲੇ ਨੇ, ਔਰ ਜੇ ਗੱਲ ਕਰ ਲਈਏ ਗੁਰਨਗਰੀ ਅੰਮ੍ਰਿਤਸਰ ਦੀ ਤਾਂ ਬਹੁਤ ਜ਼ਿਆਦਾ ਦੁਵਿਧਾ ਵਿੱਚ ਨੇ ਲੋਕ, ਕਿਉਂਕਿ ਕੂੜੇ ਦੇ ਢੇਰ, ਸਫਾਈ ਪ੍ਰਬੰਧ ਹੈ ਨਹੀਂ, ਸੜਕਾਂ ਟੁੱਟੀਆਂ ਹੋਈਆਂ ਨੇ, ਬਹੁਤ ਜ਼ਿਆਦਾ ਖਮਿਆਜ਼ਾ ਜਿਹੜਾ ਕਿ ਭੁਗਤਣਾ ਪੈ ਰਿਹਾ ਲੋਕਾਂ ਨੂੰ।
91 ਤੋਂ ਬਾਅਦ ਜਦ ਦੀ ਨਗਰ ਨਿਗਮਾਂ ਬਣੀਆਂ, ਪਹਿਲੀ ਵਾਰੀ ਇਹ ਹੋਇਆ ਕਿ ਨਗਰ ਨਿਗਮ ਚੁਣਾਵ 2 ਸਾਲ ਲੇਟ ਹੋ ਗਏ। ਉਹਦਾ ਕਾਰਨ ਇਹ ਸੀਗਾ ਕਿ ਆਮ ਆਦਮੀ, ਦੇਖੋ, ਲੋਕ ਸਭਾ ਇਲੈਕਸ਼ਨ ਸਮੇਂ ਤੇ ਹੋਏ, ਵਿਧਾਨ ਸਭਾ ਇਲੈਕਸ਼ਨ ਵੀ ਸਮੇਂ ਤੇ ਹੋਏ, ਭਗਵੰਤ ਮਾਨ ਜੀ ਮੁੱਖ ਮੰਤਰੀ ਬਣੇ, ਪਰ ਭਗਵੰਤ ਮਾਨ ਜੀ ਨੇ ਝੂਠੇ ਵਾਅਦੇ ਕੀਤੇ ਸੀ, ਪੂਰੇ ਨਹੀਂ ਹੋ ਪਾਏ, ਤੇ ਲੋਕਾਂ ਤੋਂ ਡਰ ਗਏ ਕਿ ਉਹ ਲੋਕ ਜਿਹੜੇ ਨੇ ਵੋਟ ਨਹੀਂ ਪਾਉਣਗੇ, ਲੋਕ ਸਜ਼ਾ ਦੇਣਗੇ। ਉਸੇ ਕਰਕੇ ਇਹ ਅਫਸਰਾਂ ਦੇ ਮਾਧਿਅਮ ਦੇ ਨਾਲ ਪਿਛਲੇ ਦਰਵਾਜ਼ੇ ਤੋਂ ਰਾਜ ਕਰ ਰਹੇ ਸੀ, ਜਦ ਕਿ ਚੁਣੇ ਨੁਮਾਇੰਦੇ ਹੁੰਦੇ ਨੇ, ਸਥਾਨਕ ਸਰਕਾਰਾਂ ਹੁੰਦੀਆਂ ਨੇ। ਨਗਰ ਨਿਗਮ ਵਿੱਚ ਅੱਜ ਅੰਮ੍ਰਿਤਸਰ ਹੀ ਲੈ ਲਓ, 85 ਕਾਉਂਸਲਰ ਹੁੰਦੇ ਨੇ, 10,000 ਵੋਟ ਦੇ ਉੱਤੇ ਇੱਕ ਕਾਉਂਸਲਰ ਹੁੰਦਾ, ਉਹ ਆਪਣੇ ਇਲਾਕੇ ਦੀ ਸੇਵਾ ਕਰਦਾ, ਪਾਰਟੀ ਕੋਈ ਵੀ ਹੋ ਸਕਦੀ ਹੈ। ਇਹਨਾਂ ਨੇ ਉਹ ਹੱਕ ਹੀ ਖੋਹ ਲਿਆ, ਇਹਨਾਂ ਨੇ ਲੋਕਤੰਤਰ ਦੀ ਹੱਤਿਆ ਕਰਤੀ, ਲੋਕਤੰਤਰ ਦੇ ਗ੍ਰਹਿਣ ਬਣ ਗਏ। ਪਰ ਮੈਂ ਸਤਿਕਾਰ ਕਰਾਂਗਾ ਮਾਨਯੋਗ ਅਦਾਲਤਾਂ ਦਾ ਕਿ ਜਿਨ੍ਹਾਂ ਨੇ ਇਹਨਾਂ ਨੂੰ ਮਜਬੂਰ ਕੀਤਾ ਹੈ। ਪਹਿਲੇ ਪੰਚਾਇਤ ਇਲੈਕਸ਼ਨ ਵੀ ਅਦਾਲਤਾਂ ਦੇ ਨਿਰਦੇਸ਼ ਤੇ ਹੋਏ, ਸੌਰੀ, ਤੇ ਤੁਸੀਂ ਦੇਖਿਆ ਕਿ ਕਿੰਨੀ ਬੁਰੀ ਤਰ੍ਹਾਂ ਨਾਲ ਸਾਫ਼ ਹੋਈ ਆ ਆਮ ਆਦਮੀ ਪਾਰਟੀ। ਜਿੱਦਾਂ ਲੋਕ ਸਭਾ ਹੀ ਸਾਫ਼ ਹੋਈ ਸੀ, 13 ਚੋਂ 3 ਸੀਟਾਂ ਮਿਲੀਆਂ ਸੀ, ਤੇ ਅੱਗੇ ਨਗਰ ਨਿਗਮ ਚੁਣਾਵਾਂ ਵਿੱਚ ਵੀ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਜਿਹੜੀ ਹੈ ਸਾਫ਼ ਹੋਣ ਵਾਲੀ ਸਥਿਤੀ 'ਚ ਆ ਗਈ ਹੈ।
ਤੁਸੀਂ ਕਹਿ ਰਹੇ ਹੋ ਵੀ ਉਹਨਾਂ ਨੇ ਵਾਅਦਾ ਕੋਈ ਨਹੀਂ ਪੂਰਾ ਕੀਤਾ। ਉਹ ਕਹਿ ਰਹੇ ਨੇ 45,000 ਨੌਕਰੀਆਂ ਦਿੱਤੀਆਂ ਨੇ, ਬਿਜਲੀ ਦੇ ਬਿੱਲ ਜਿਹੜੇ ਕਿ ਜ਼ੀਰੋ ਆ ਰਹੇ ਨੇ, ਤੇ ਨਾਲ ਮੁਹੱਲਾ ਕਲੀਨਿਕ ਖੋਲ੍ਹ ਤੇ ਲੋਕਾਂ ਨੂੰ ਮੁਫਤ ਜਿਹੜਾ ਕਿ ਇਲਾਜ ਮਿਲ ਰਿਹਾ ਹੈ।
ਪਹਿਲੀ ਗੱਲ ਤੇ ਜਿੱਥੋਂ ਤੱਕ ਵਾਅਦੇ ਸੀਗੇ, 50% ਮਹਿਲਾਵਾਂ ਨੇ ਧੋਖਾ ਕੀਤਾ, ਭੈਣਾਂ ਨਾਲ, ਮਾਤਾਵਾਂ ਨਾਲ। ਇਹਨਾਂ ਨੇ ਕਿਹਾ ਸੀ ਕਿ 1000 ਰੁਪਇਆ ਹਰ ਇੱਕ ਦੇ ਖਾਤੇ 'ਚ ਆਏਗਾ।
ਕਹਿੰਦੇ ਜਲਦੀ ਆ ਜਾਏਗਾ ਜੀ ਖਾਤੇ ਵਿੱਚ।
ਅੱਜ ਉਹ 3 ਸਾਲ ਹੀ ਤੇ ਆਇਆ ਨਹੀਂ, ਤੇ ਰਹਿ ਤੇ 2 ਸਾਲ ਗਏ, ਝੂਠ ਫੇਰ ਬੋਲਦੇ ਨੇ, ਆਇਆ ਨਹੀਂ।
ਅੱਛਾ, ਜਿੱਥੋਂ ਤੱਕ ਹੈਗਾ ਨੌਜਵਾਨ, ਉਹਨਾਂ ਨਾਲ ਝੂਠਾ ਵਾਅਦਾ ਕੀਤਾ ਸੀ 10 ਲੱਖ ਨੌਕਰੀਆਂ ਦਾ। ਕਿੱਥੇ ਨੇ 10 ਲੱਖ ਨੌਕਰੀਆਂ? ਅੱਜ ਕਿਸਾਨਾਂ ਨਾਲ ਵਾਅਦਾ ਕੀਤਾ ਸੀ, ਅਨਮੋਲ ਗਗਨ ਮਾਨ ਇਹਨਾਂ ਦੀ ਮੰਤਰੀ ਸੀ, ਉਹਨਾਂ ਨੇ ਵਾਅਦਾ ਕੀਤਾ ਭਗਵੰਤ ਮਾਨ ਜੀ ਦੀ ਪ੍ਰੈਜ਼ੈਂਸ ਵਿੱਚ ਕਿ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਿਆਂਗੇ। ਕਿਸਾਨਾਂ ਦਾ ਕੋਈ ਕਰਜ਼ਾ ਮਾਫ ਨਹੀਂ ਹੋਇਆ। ਪੁਰਾਣੇ ਹਸਪਤਾਲਾਂ ਤੇ ਮੁਹੱਲਾ ਕਲੀਨਿਕ ਦੇ ਬੋਰਡ ਲਾਏ, ਜਿਹੜੇ ਹੁਣ ਉਤਰਨ ਲੱਗੇ ਨੇ ਕਿਉਂਕਿ ਇਹਨਾਂ ਨੇ ਧੋਖਾ ਕੀਤਾ।
ਹੁਣ ਉਹਨਾਂ ਦਾ ਵੀ ਨਾਮ ਬਦਲਣ ਜਾ ਰਹੇ।
ਮੈਂ ਉਹੀ ਦੱਸ ਰਿਹਾ ਨਾ, ਉਹ ਮੁਹੱਲਾ ਕਲੀਨਿਕ ਬੋਰਡ ਨਹੀਂ ਖੁੱਲੇ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਕਿ ਗਰੀਬਾਂ ਲਈ 5 ਰੁਪਏ ਦਾ ਫ੍ਰੀ ਜਿਹੜਾ ਖਾਣਾ ਦਿਆਂਗੇ ਸਾਰੇ ਪੰਜਾਬ ਵਿੱਚ, ਤਾਂ ਕਿ ਕੋਈ ਭੁੱਖਾ ਨਾ ਸੋਏ। ਮੋਦੀ ਜੀ ਦੇ 2018 ਤੋਂ ਲੈ ਕੇ 2029 ਤੱਕ, ਆਉਣ ਵਾਲੇ ਤੱਕ ਮੁਫਤ ਰਾਸ਼ਨ ਦੇ ਰਹੇ ਨੇ 80 ਕਰੋੜ ਦੇਸ਼ ਵਾਸੀਆਂ ਨੂੰ, ਪਰ ਇਹ ਮਾਨ ਸਰਕਾਰ ਨੇ ਕਿਸੇ ਨੂੰ 5 ਰੁਪਏ ਦਾ ਉਹ ਖਾਣਾ ਨਹੀਂ ਦਿੱਤਾ। ਸੋ ਹਰ ਇੱਕ ਦੇ ਨਾਲ ਧੋਖਾ ਕੀਤਾ, ਵਪਾਰੀਆਂ ਨਾਲ ਧੋਖਾ ਕੀਤਾ। ਬਿਜਲੀ ਤੇ ਕਰਤੀ ਹੈ ਮਹਿੰਗੀ, ਅੱਜ ਵਪਾਰੀਆਂ ਦਾ ਲੱਕ ਤੋੜਤਾ, ਉਦਯੋਗਪਤੀਆਂ ਦਾ ਲੱਕ ਤੋੜਤਾ ਇਹਨਾਂ ਨੇ ਬਿਜਲੀ ਮਹਿੰਗੀ ਕਰਕੇ। ਵਾਅਦਾ ਕਿਹੜਾ ਪੂਰਾ ਕੀਤਾ? ਸੋ ਵਪਾਰੀ ਤੰਗ, ਉਦਯੋਗਪਤੀ ਤੰਗ, ਸਰਕਾਰੀ ਨੌਕਰ ਵੀ ਤੰਗ ਨੇ, ਉਹਨਾਂ ਦੀ ਤਨਖਾਹਾਂ ਲੇਟ ਮਿਲਦੀਆਂ ਨੇ, ਉਹਨਾਂ ਨੂੰ ਜਿਹੜਾ ਮਹਿੰਗਾਈ ਭੱਤਾ ਹੈ ਉਹ ਨਹੀਂ ਮਿਲਦਾ। ਸੋ ਇਹ ਸਰਕਾਰ ਹਰ ਫਰੰਟ ਤੇ ਆਮ ਆਦਮੀ ਪਾਰਟੀ ਦੀ ਫੇਲ ਹੋ ਗਈ ਹੈ।
ਮਲਿਕ ਸਾਹਿਬ, ਚੱਬੇਵਾਲ ਹਲਕੇ ਦੇ ਤੁਸੀਂ ਇੰਚਾਰਜ ਹੋ, ਬਾਕੀ ਵੀ ਤਿੰਨ ਹਲਕੇ ਦੇ ਇਲੈਕਸ਼ਨ ਹੋ ਰਹੇ ਜ਼ਿਮਨੀ ਚੋਣਾਂ ਵਿੱਚ, ਕੀ ਲੱਗਦਾ ਹੈ ਅੱਜ ਕੀ ਭਾਜਪਾ ਕੋਈ ਕਰ ਵਿਖਾਏਗੀ punjab?
ਭਾਰਤੀ ਜਨਤਾ ਪਾਰਟੀ ਦਾ ਬੂਟਾ ਵਟ ਵ੍ਰਿਕਸ਼ ਬਣੇਗਾ। ਹਰ ਪਿੰਡ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਯੂਨਿਟ ਬਣਿਆ। ਇਹ ਇਲੈਕਸ਼ਨ ਤੇ ਸਾਡੇ ਲਈ ਸਮਝੋ ਕਿ ਇੱਕ ਸਵਰਨਿਮ ਅਵਸਰ ਆਇਆ।
ਸੈਮੀਫਾਈਨਲ ਨਜ਼ਰ ਆਉਂਦਾ।
ਮੈਂ ਦੱਸ ਰਿਹਾ ਜੀ, ਸਵਰਨਿਮ ਅਵਸਰ ਆਇਆ ਕਿ ਅਸੀਂ ਹਰ ਪਿੰਡ ਦੇ ਵਿੱਚ ਆਪਣਾ ਯੂਨਿਟ ਸਥਾਪਿਤ ਕਰ ਲਿਆ। ਇਹ ਚਾਰੋਂ ਹਲਕੇ ਲੈ ਲਓ, ਬਾਕੀ ਪੰਜਾਬ ਦੇ ਹੋਰ ਹਲਕਿਆਂ ਦੇ ਵਿੱਚ ਵੀ। ਔਰ ਮੈਨੂੰ ਇਹ ਨਜ਼ਰ ਆਉਂਦਾ ਕਿ ਜਿੱਥੇ ਲੋਕ ਭਾਜਪਾ ਨੂੰ ਆਪਣਾ ਭਵਿੱਖ ਸਮਝ ਰਹੇ ਨੇ, ਲੋਕ ਚਾਹੁੰਦੇ ਨੇ ਕਿ ਉੱਪਰ ਵੀ ਮੋਦੀ ਜੀ, ਭਾਜਪਾ ਦੇ ਨੀਚੇ ਵੀ ਭਾਜਪਾ ਦੀ ਸਰਕਾਰ, ਔਰ ਇਹ ਐਕਸਪੈਰੀਮੈਂਟ ਹੋ ਜਾਏਗਾ ਤਾਂ ਫਿਰ ਇੱਕ ਵਾਰ ਨਹੀਂ, ਬਾਰ-ਬਾਰ ਭਾਜਪਾ ਦੀ ਸਰਕਾਰ ਜਿਹੜੀ ਆ ਪੰਜਾਬ ਵਿੱਚ ਬਣੇਗੀ।
ਇਹ ਜ਼ਿਮਨੀ ਚੋਣਾਂ ਸਿਆਸੀ ਭਵਿੱਖ ਤੈਅ ਕਰਨ ਜਾ ਰਹੀਆਂ ਪੰਜਾਬ ਦਾ।
ਲੋਕ ਸਭਾ ਤੋਂ ਸ਼ੁਰੂ ਹੋ ਗਿਆ ਜੀ, ਲੋਕ ਸਭਾ ਚੋਣਾਂ ਤੋਂ ਉਹ ਗ੍ਰਾਫ ਵੱਧਦਾ ਜਾ ਰਿਹਾ ਤੇ ਉਹ ਗ੍ਰਾਫ ਵੱਧਦਾ ਹੀ ਜਾਏਗਾ ਔਰ ਜਿੱਤ ਪ੍ਰਾਪਤ ਕਰਾਂਗੇ। ਚਾਰੋਂ ਜਿਹੜੇ ਇਹ ਬਾਈ ਇਲੈਕਸ਼ਨਸ ਨੇ, ਉਪ ਚੁਣਾਵ ਨੇ, ਜਿੱਤ ਪ੍ਰਾਪਤ ਕਰਾਂਗੇ ਔਰ 2027 'ਚ ਅਵਸ਼ ਭਾਜਪਾ ਦਾ ਮੁੱਖ ਮੰਤਰੀ ਬਣੇਗਾ, ਭਾਜਪਾ ਦੀ ਸਰਕਾਰ ਬਣੇਗੀ ਔਰ ਭਾਜਪਾ ਦੀ ਡਬਲ ਇੰਜਨ ਸਰਕਾਰ ਜਿਹੜੀ ਹੈ, ਜਿੱਥੇ ਵਿਕਾਸ ਕਰਵਾਏਗੀ, ਜਿੱਥੇ ਲੋਕਾਂ ਨੂੰ ਸੁਵਿਧਾਵਾਂ ਦੇਵੇਗੀ, ਉੱਥੇ ਹੀ ਕ੍ਰਾਈਮ ਫ੍ਰੀ ਪੰਜਾਬ ਬਣਾਏਗੀ, ਡਰੱਗ ਫ੍ਰੀ ਪੰਜਾਬ ਬਣਾਏਗੀ, ਜਿਹਨੂੰ ਕਹਿ ਸਕਦੇ ਆ ਹਰ ਤਰ੍ਹਾਂ ਦਾ ਜਿਹੜਾ ਇੱਕ ਅੱਛਾ ਜੀਵਨ ਹੈ ਉਹ ਪੰਜਾਬ ਦੇ ਲੋਕਾਂ ਨੂੰ ਮਿਲੇਗਾ।
Thank you sir, ਮਿਹਰਬਾਨੀ।
Thank you.
ਬਿਲਕੁਲ ਜੀ, ਇਹ ਨੇ ਸਾਬਕਾ ਸਾਂਸਦ ਔਰ ਸਾਬਕਾ punjab ਭਾਜਪਾ ਦੇ ਪ੍ਰਧਾਨ, ਨਾਲ ਚੱਬੇਵਾਲ ਹਲਕੇ ਦੇ ਇੰਚਾਰਜ Shwait Malik, ਜਿਹੜੇ ਕਿ ਦਾਅਵਾ ਕਰ ਰਹੇ ਨੇ ਵੀ ਇਸ ਵਾਰ ਜਿਹੜਾ ਕਿ ਚਾਰ ਜ਼ਿਮਨੀ ਚੋਣਾਂ ਤੇ ਭਾਜਪਾ ਜਿਹੜੀ ਕਿ ਜਿੱਤ ਦਰਜ ਕਰੇਗੀ ਔਰ ਜੋ ਪੰਜਾਬ ਦਾ ਸਿਆਸੀ ਭਵਿੱਖ ਹੈ ਉਹ ਹੁਣ ਤੈਅ ਕਰਨਗੇ ਲੋਕ, ਕਿਉਂਕਿ 2027 ਵਿੱਚ ਜਿਹੜਾ ਕਿ ਪੰਜਾਬ ਅੰਦਰ ਭਾਜਪਾ ਜਿਹੜੀ ਕਿ ਉਹ ਆਪਣਾ ਸਰਕਾਰ ਤੇ ਸੀਐਮ ਬਣਾਉਣ ਜਾ ਰਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera TV, Amritsar.